ਗੱਭਰੂ ਰਹਿ ਗਿਆ ਬਰਥਡੇ, ਕਹਿੰਦਾ ਪੰਜ ਸੌ ਬਾਰਾਂ ਜੀਬੀ ਮੰਗਾ ਦਿਓ ਅੱਜ। ਕਿਉਂ ਹੈ ਜੀ? ਗਿਫਟ ਕਰਨੇ ਨੂੰ ਬਰਥਡੇ ਗਿਫਟ ਪੰਜ ਸੌ ਬਾਰਾਂ ਜੀਬੀ।
ਹਾਂ, ਅਸੀਂ ਚੇਂਜ ਕਰਦੇ ਰਹਿੰਦੇ ਨੇ। ਸੰਦੀਪ ਭਾਈ ਵੱਲੋਂ ਅੱਜ ਗਿਫਟ ਆ ਰਿਹਾ ਸਾਨੂੰ।
ਗਿਫਟ ਆ ਰਿਹਾ ਸਾਡੇ ਨੂੰ ਇਹਨਾਂ ਨੂੰ ਅੱਜ ਪੰਜ ਸੌ ਬਾਰਾਂ ਜੀਬੀ ਸਤਾਰਾਂ ਪ੍ਰੋ ਮੈਕਸ ਸਿਲਵਰ ਕਲਰ।
ਲਓ ਜੀ, ਅੱਜ ਚੱਲੇ ਆ ਲੈਣ ਫੋਨ ਅਸੀਂ ਪੰਜ ਸੌ ਬਾਰਾਂ ਜੀਬੀ। ਗੱਭਰੂ ਕਹਿੰਦਾ ਪੰਜ ਸੌ ਬਾਰਾਂ ਜੀਬੀ ਫੋਨ ਲੈਣਾ ਆ, ਮੰਨਦਾ ਹੀ ਨਹੀਂ ਸੀਗਾ। ਦੋ ਸੌ ਛਪੰਜਾ ਕਹਿੰਦਾ ਭਾਜੀ ਮੇਰਾ ਡਾਟਾ ਫੁੱਲ ਹੋ ਗਿਆ। ਅੱਜ ਚੱਲੇ ਪੰਜ ਸੌ ਬਾਰਾਂ ਜੀਬੀ ਲੈਣ ਤੇ ਨੈਕਸਟ ਬਲੌਗ ਪਾਵਾਂਗੇ ਅੱਜ ਪੰਜ ਸੌ ਬਾਰਾਂ ਜੀਬੀ ਸਤਾਰਾਂ ਪ੍ਰੋ ਮੈਕਸ ਸਿਲਵਰ ਕਲਰ ਦੇ ਵਿੱਚ। ਠੀਕ ਹੈ ਜੀ,
ਲੈਣਾ ਵੀ ਸਿਲਵਰ ਹੀ ਆ, ਦੋ ਸੌ ਛਪੰਜਾ ਦੇ ਕੇ ਪੰਜ ਸੌ ਬਾਰਾਂ।
ਦੋ ਸੌ ਹਾਂ ਕਨਵਰਟ ਕਰਤਾ ਸੀ। ਹੁਣ ਕਹਿੰਦਾ ਡਾਟਾ ਬਹੁਤ ਜ਼ਿਆਦਾ ਹੋ ਗਿਆ, ਫੋਟੋਆਂ ਬਹੁਤ ਆ ਗਈਆਂ ਉਹਦੇ ਵਿੱਚ। ਗੱਭਰੂ ਲੱਗਾ ਓਪਨ ਕਰਨ ਫੋਨ। ਕਰਦੇ ਗੱਭਰੂ ਫੇ।
ਬਸ ਹੋ ਚੱਲਾਂਗੇ, ਇੰਨੀ ਵੇਟ ਥੋੜੀ ਕਰੀਦੀ ਆਪਾਂ।
ਆਏ ਹਾਏ, ਟੇਪ ਦੇ ਕਿੱਦਾਂ ਲਾਂਦਾ ਗੱਭਰੂ, ਇਹ ਨਹੀਂ ਮੰਨਦਾ। ਉਹ ਕਿੰਨੇ ਜੀਬੀ ਆ ਮਾੜਾ ਜਿਹਾ ਆਈਮੀ ਨੰਬਰ ਤੇ ਹੱਥ ਰੱਖ ਲਈ,
ਆ ਲੋ, ਲੋ ਜੀ,
ਜੀਬੀ ਦਿਖਾ ਦੇ। ਆ ਲੈ ਫੜ
ਲਿਆਓ ਮੈਂ ਆਪੇ ਦਿਖਾਵਾਂ।
ਫੜ।
ਛੱਡ ਦੋ। ਆ ਲੋ ਜੀ ਗੱਭਰੂ, ਚੈੱਕ ਕਰੋ।
ਪੰਜ ਸੌ ਬਾਰਾਂ ਦਾ। ਗੱਡੀ ਮੈਂ ਆਪੇ ਚਲਾਉਣੀ ਆ, ਤੁਸੀਂ ਹੌਲੀ ਬਹੁਤ ਚਲਾਉਂਦੇ ਗੱਡੀ। ਕਹਿੰਦਾ ਦੋ ਜਾ ਕੇ ਓਪਨ ਕਰੀਏ ਫੋਨ ਨੂੰ। ਆ ਲਓ, ਆ ਗਿਆ ਫੋਨ। ਗੱਭਰੂ ਹੌਲੀ ਓਏ ਗੱਭਰੂ। ਆਇਆ ਜੀ ਗੱਭਰੂ ਜਿਹੜਾ ਗੱਡੀ ਦੇਖੋ ਸੌ ਤੇ ਲਿਜਾਣ ਨੂੰ ਫਿਰਦਾ ਇਹ ਗਲੀਆਂ 'ਚ। ਗੱਭਰੂ ਨਹੀਂ ਮੰਨਦਾ ਫੋਨ ਲੈਣ ਤੇ। ਹੁਣ ਪੰਜ ਸੌ ਬਾਰਾਂ ਜੀਬੀ ਮੰਗਾ ਲਿਆ, ਪਤਾ ਨਹੀਂ ਕੱਲ੍ਹ ਨੂੰ ਇਹਦਾ ਇੱਕ ਟੀਬੀ ਮੰਗਾ ਲਵੇ। ਆ ਲਓ ਜੀ, ਸਤਾਰਾਂ ਪ੍ਰੋ ਮੈਕਸ ਪੰਜ ਸੌ ਬਾਰਾਂ ਜੀਬੀ। ਇਹ ਗੱਭਰੂ ਨਹੀਂ ਮੰਨਦਾ ਜੀ। ਗੱਭਰੂ ਕਹਿੰਦਾ ਟੈਂਕੀ ਫੁੱਲ ਕਰਾ ਦੇਣੀ ਅੱਜ,
ਹੋਰ ਰੋਜ਼ ਰੋਜ਼ ਕੌਣ ਖੜੇ।
ਕੈਸ਼ ਨਿਕਲਣੀ, ਕਹਿੰਦਾ ਕ੍ਰੈਡਿਟ ਕਾਰਡ ਤੇ ਹੀ ਕਰ ਦੇਣੀ ਆਪਾਂ।
ਚੱਲ ਪਾਉ, ਛੇਤੀ ਕਰ, ਟਾਈਮ ਹੈ ਨਹੀਂ ਅੱਜ ਫੋਨ ਖੋਲਣਾ ਜਾ ਕੇ।
ਭਾਜੀ ਹੁਣੀ ਫੋਨ ਲੈ ਕੇ ਆਏ ਆ, ਟੈਂਕੀ ਫੁੱਲ ਕਰਾਤੀ ਇਸ ਖੁਸ਼ੀ ਦੇ ਵਿੱਚ।
ਹੋਰ ਪਾਉ ਲੇਟੇ ਬੜਾ ਕਰਦਾ ਜੀ।
ਹੌਲੀ ਗੱਲ ਉਹ ਦੇਖੋ ਜੀ, ਗੱਡੀ ਛੱਡੀ ਹੋਈ ਨੇ ਸੌ ਤੇ, ਮੰਨਦਾ ਹੀ ਨਹੀਂ ਗੱਭਰੂ। ਸੌ ਤੋਂ ਥੱਲੇ ਨਹੀਂ ਲਾਉਂਦਾ, ਤੇਲ ਵੀ ਨਹੀਂ ਪਾਉਂਦਾ ਰਸਤੇ 'ਚ ਰੋਕ ਕੇ। ਤੇਲ ਸਾਡੀ ਗੱਡੀ 'ਚ ਖਤਮ ਹੋਣੇ ਵਾਲਾ ਆ, ਤੇਲ ਪਵਾਉਂਦਾ ਨਹੀਂ ਪਿਆ ਗੱਭਰੂ। ਬਤਕਾਂ ਬੁਤਕਾਂ ਜੀਆਂ ਲਾਈ ਜਾਂਦਾ ਮੋਹਰੇ। ਹੌਲੀ ਗੱਲ ਆ ਭਰਾਵਾ, ਡਰ ਲੱਗਦਾ।